ਕਲਗੀਧਰ ਪਾਤਸ਼ਾਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸ ਇੱਥੋਂ ਤੱਕ ਸਰਵਣ ਕੀਤਾ ਹੈ ਕਿ ਕਿਵੇਂ ਪਾਉਂਟਾ ਸਾਹਿਬ ਦੀ ਧਰਤੀ ਤੇ ਜਿਹੜੇ ਵੱਖ-ਵੱਖ ਕਵੀ ਆਏ ਸੀ, ਉਹਨਾਂ ਕਵੀਆਂ ਦੇ ਵਿੱਚੋਂ ਕਵੀ ਕਈਆਂ ਨੂੰ ਆਪਣੀ ਲਿਖਤ ਦਾ ਹੰਕਾਰ ਸੀ, ਆਪਣੀ ਕਵਿਤਾ ਦਾ ਹੰਕਾਰ ਸੀ। ਕਿਵੇਂ ਪਾਉਂਟਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਵੀ ਚੰਦਨ ਦਾ ਹੰਕਾਰ ਤੋੜਿਆ, ਕਿਵੇਂ ਉਸ ਨੂੰ ਆਪਣੀ ਕਵਿਤਾ ਦਾ ਹੰਕਾਰ ਸੀ, ਉਹ ਆਪਣੇ ਆਪ ਨੂੰ ਸ਼੍ਰੋਮਣੀ ਕਵੀ ਮੰਨਦਾ ਸੀ। ਕਿਵੇਂ ਗੁਰੂ ਘਰ ਦੇ ਵਿੱਚ ਪਾਉਂਟਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜਿਆਂ ਨੂੰ ਛੋਲੇ ਖਵਾਉਣ ਵਾਲਾ, ਉਹਨਾਂ ਦੀ ਲਿੱਦ ਚੁੱਕਣ ਵਾਲਾ ਜਿਹੜਾ ਭਾਈ ਧੰਨਾ ਹੈ, ਕਿਵੇਂ ਭਾਈ ਧੰਨੇ ਨੇ ਕਵੀ ਚੰਦਨ ਦੀ ਕਵਿਤਾ ਦੇ ਅਰਥ ਕੀਤੇ ਨੇ, ਉਹ ਆਪਾਂ ਸਰਵਣ ਕੀਤਾ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਉਂਟਾ ਸਾਹਿਬ ਦੀ ਧਰਤੀ ਤੋਂ ਵਾਪਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਆਉਂਦੇ ਨੇ ਤਾਂ ਉਹ ਵੱਖ-ਵੱਖ ਥਾਵਾਂ ਤੋਂ ਹੁੰਦਿਆਂ ਹੋਇਆਂ, ਪਾਉਂਟਾ ਸਾਹਿਬ ਤੋਂ ਹੁੰਦਿਆਂ ਹੋਇਆਂ, ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆਂ ਨਾਢਾ ਸਾਹਿਬ ਪਹੁੰਚਦੇ ਨੇ ਤੇ ਨਾਢਾ ਸਾਹਿਬ ਦੇ ਨੇੜੇ ਹੀ ਜੀਂਦ ਦੇ ਲਾਗੇ ਨਾਭਾ ਪੈਂਦਾ ਹੈ, ਉੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਪਹੁੰਚਦੇ ਨੇ। ਯਾਦ ਰੱਖੋ, ਇੱਕ ਨਾਭਾ ਸਾਹਿਬ ਦੀ ਧਰਤੀ ਤੇ ਮੁਸਲਮਾਨ ਜਿਹੜਾ ਫਕੀਰ ਹੈ ਨਾ, ਉਹ ਰਹਿੰਦਾ ਹੈ। ਉਹ ਫਕੀਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬਾਣੀ ਨੂੰ ਸੁਣਦਾ ਸੀ। ਉਹਦੀ ਇੱਕ ਦਿਲ ਦੀ ਇੱਛਾ ਸੀ ਕਿ ਮੈਂ ਜਿਉਂਦਾ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਾਂ। ਤੇ ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਤਰਾਵੜੀ ਨਦੀ ਤੋਂ ਅੰਬਾਲਾ ਤੇ ਅੰਬਾਲਾ ਤੋਂ ਅੱਗੇ ਪਹੁੰਚਦੇ ਨੇ ਤੇ ਉਹ ਜਿਹੜਾ ਫਕੀਰ ਆ, ਫਕੀਰ ਦੀ ਝੁੱਗੀ ਦੇ ਵਿੱਚ ਪਹੁੰਚਦੇ ਨੇ। ਉਹ ਫਕੀਰ ਭਾਈ ਜੈਤਾ ਜੀ ਦਾ ਸਵਾਗਤ ਕਰਦਾ ਹੈ, ਉਸ ਨੂੰ ਰਿਹਾਇਸ਼ ਦਿੰਦਾ ਹੈ, ਉਸ ਨੂੰ ਖਾਣਾ ਪਾਣੀ ਖਵਾਉਂਦਾ ਹੈ ਤੇ ਭਾਈ ਜੈਤਾ ਨੂੰ ਆਖਦਾ ਹੈ ਕਿ ਤੂੰ ਕਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕੀਤੇ ਨੇ? ਤੇ ਭਾਈ ਜੈਤਾ ਜੀ ਆਖਦੇ ਨੇ ਕਿ ਮੈਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕੀਤੇ ਨੇ। ਤੇ ਉਹ ਜਿਹੜਾ ਫਕੀਰ ਹੈ, ਫਕੀਰ ਆਖਦਾ ਕਿ ਮੇਰੇ ਦਿਲ ਦੀ ਇੱਛਾ ਸੀ, ਮੇਰੇ ਜਿਹੜੇ ਬਾਕੀ ਸਾਰੇ ਕਾਰਜ ਨੇ, ਜਿਹੜੀਆਂ ਸਾਰੀਆਂ ਮੇਰੀਆਂ ਮਨ ਦੀਆਂ ਇੱਛਾ ਨੇ ਨਾ, ਉਹ ਸਾਰੀਆਂ ਪੂਰੀਆਂ ਹੋ ਗਈਆਂ, ਪਰ ਮੇਰੀ ਜ਼ਿੰਦਗੀ ਦਾ ਇੱਕ ਸੁਪਨਾ ਅਧੂਰਾ ਰਹਿ ਗਿਆ ਕਿ ਮੈਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦਾ ਸੀ, ਪਰ ਮੈਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਨਹੀਂ ਹੋਏ। ਮੈਂ ਕਈ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਣਾ, ਜਦੋਂ ਮੈਂ ਜਾਣਾ ਉਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾ ਹੋਣੇ। ਹੁਣ ਮੇਰੀ ਜਿਹੜੀ ਉਮਰ ਹੈ ਨਾ, ਉਹ ਬਜ਼ੁਰਗੀ ਦੀ ਹੋ ਗਈ, ਹੁਣ ਮੇਰੇ ਤੋਂ ਜਾਇਆ ਨਹੀਂ ਜਾਂਦਾ, ਮੈਂ ਅਧੂਰਾ ਰਹਿ ਗਿਆ, ਮੈਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਨਹੀਂ ਹੋਏ। ਤੇ ਭਾਈ ਜੈਤਾ ਜੀ ਆਖਦੇ ਨੇ ਕਿ ਤੁਸੀਂ ਸੱਚੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦੇ ਹੋ? ਉਹ ਫਕੀਰ ਆਖਦਾ ਕਿ ਮੈਂ ਸੱਚੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦਾ। ਤੇ ਭਾਈ ਜੈਤਾ ਜੀ ਆਖਦੇ ਨੇ ਕਿ ਅੱਜ ਮਾਲਕ ਨੇ ਕਰਿਸ਼ਮਾ ਵਰਤਾਇਆ ਹੈ, ਉਸ ਕੁਦਰਤ ਦੇ ਕਰਕੇ, ਉਸ ਮਾਲਕ ਦੇ ਕਰਕੇ ਨਾ ਅੱਜ ਤੇਰੇ ਜਿਹੜੀ ਦਿਲ ਦੀ ਇੱਛਾ ਹੈ ਨਾ, ਤੇਰੇ ਦਿਲ ਦੀ ਇੱਛਾ ਪੂਰੀ ਹੋ ਜਾਵੇਗੀ, ਤੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰੇਗਾ। ਅੱਜ ਜਿਹੜਾ ਮੇਰੇ ਕੋਲ ਸੀਸ ਹੈ ਨਾ, ਇਹ ਸੀਸ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਹੈ। ਉਹ ਫਿਰ ਜਿਹੜਾ ਫਕੀਰ ਹੈ, ਫਕੀਰ ਇੱਕ ਹੱਥ ਦੇ ਨਾਲ ਲਾਈਟ ਜਗਾਉਂਦਾ ਹੈ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਜਦੋਂ ਦਰਸ਼ਨ ਕਰਦਾ ਹੈ ਨਾ, ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਕਰਦਾ ਹੈ, ਦਰਸ਼ਨ ਕਰਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਫਿਰ ਉਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸੀਸ ਨੂੰ ਸਾਫ਼ ਕਰਦਾ ਹੈ। ਉਸ ਤੋਂ ਬਾਅਦ ਜਦੋਂ ਸੀਸ ਲਵੇਟ ਦਿੰਦੇ ਨੇ ਤੇ ਭਾਈ ਜੈਤਾ ਜੀ ਨੂੰ ਉਹ ਫਕੀਰ ਆਖਦਾ ਕਿ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੱਕ ਨੌ ਜੋਤਾਂ ਹੋਈਆਂ ਨੇ, ਨੌ ਜਾਮੇ ਹੋਏ ਨੇ, ਇਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੋਂ ਬਾਅਦ ਕੋਈ ਗੁਰੂ ਹੋਵੇਗਾ? ਤੇ ਭਾਈ ਜੈਤਾ ਜੀ ਆਖਦੇ ਨੇ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਸ਼ਹੀਦੀ ਦੇਣ ਵਾਸਤੇ ਜਾਂਦੇ ਨੇ, ਉਸ ਤੋਂ ਪਹਿਲਾਂ ਉਹ ਆਪਣਾ ਉੱਤਰਾਧਿਕਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਥਾਪ ਜਾਂਦੇ ਨੇ। ਤੇ ਉਹ ਫਕੀਰ ਭਾਈ ਜੈਤੇ ਨੂੰ ਆਖਦਾ ਹੈ ਕਿ ਮੈਨੂੰ ਮੇਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸੁਨੇਹਾ ਲਾ ਦਿਓ ਕਿ ਇੱਕ ਜਿਹੜੀ ਤੜਫਦੀ ਰੂਹ ਹੈ ਨਾ, ਤੜਫਦੀ ਰੂਹ ਤੁਹਾਡੇ ਦਰਸ਼ਨ ਕਰਨਾ ਚਾਹੁੰਦੀ ਹੈ, ਇੱਕ ਵਾਰ ਉਸ ਨੂੰ ਆਪਣੇ ਦਰਸ਼ਨ ਦੇ ਦਿਓ।
ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਭਾਈ ਜੈਤਾ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦਾ ਹੈ, ਜੋ ਰਾਹ ਦੇ ਵਿੱਚ ਸਾਰੇ ਉਸ ਦੇ ਨਾਲ ਬੀਤਦੀ ਹੈ, ਜਿਹੜੇ ਜਿਹੜੇ ਗੁਰਸਿੱਖ ਵਿਅਕਤੀ ਉਸ ਦੀ ਸਹਾਇਤਾ ਕਰਦੇ ਨੇ, ਜਿਹੜਾ ਸਾਰਾ ਹਾਲ ਹੈ, ਹਾਲ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦੱਸਦੇ ਨੇ ਤੇ ਆਖਦੇ ਨੇ ਕਿ ਜਿਹੜੇ ਨਾਭੇ ਦੀ ਧਰਤੀ ਤੇ ਇੱਕ ਫਕੀਰ ਹੈ, ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ। ਇਸ ਤਰ੍ਹਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਾਢੇ ਤੋਂ ਨਾਭਾ ਜਾਂਦੇ ਨੇ ਤੇ ਨਾਭੇ ਵਿਖੇ ਜਾ ਕੇ ਉਸ ਫਕੀਰ ਦੇ ਦਰਸ਼ਨ ਕਰਦੇ ਨੇ। ਜਦੋਂ ਫਕੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਦਾ ਹੈ ਤੇ ਹੈਰਾਨ ਰਹਿ ਜਾਂਦਾ ਹੈ ਕਿ ਸੱਚੀ ਅੱਜ ਮੇਰਾ ਉਸ ਮਾਲਕ ਨੇ ਸੁਪਨਾ ਪੂਰਾ ਕਰ ਦਿੱਤਾ, ਜਿਹੜੇ ਮੇਰੇ ਮਨ ਦੀ ਇੱਛਾ ਸੀ ਨਾ, ਮੇਰੇ ਮਨ ਦੀ ਇੱਛਾ ਪੂਰੀ ਹੋ ਗਈ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਰਸ਼ਨ ਦੇ ਦਿੱਤੇ। ਸਿੱਖੋ, ਜੇਕਰ ਗੁਰੂ ਕਿਸੇ ਫਕੀਰ ਨੂੰ ਦਰਸ਼ਨ ਦੇ ਸਕਦਾ ਹੈ ਨਾ, ਤੇ ਅਸੀਂ ਵੀ ਗੁਰੂ ਤੇ ਭਰੋਸਾ ਰੱਖੀਏ, ਗੁਰੂ ਤੇ ਵਿਸ਼ਵਾਸ ਰੱਖੀਏ। ਜਦੋਂ ਅਸੀਂ ਗੁਰੂ ਤੇ ਵਿਸ਼ਵਾਸ ਰੱਖਾਂਗੇ ਤਾਂ ਗੁਰੂ ਸਾਨੂੰ ਵੀ ਦਰਸ਼ਨ ਜ਼ਰੂਰ ਦੇਵੇਗਾ, ਕਿਉਂਕਿ ਸਤਿਗੁਰ ਜੀ ਆਖਦੇ ਨੇ ਕਿ ਮਨੁੱਖ ਤੂੰ ਵਿਸ਼ਵਾਸ ਬਣਾ ਕੇ, ਤੂੰ ਭਰੋਸਾ ਬਣਾ ਕੇ ਗੁਰੂ ਦੇ ਵੱਲ ਇੱਕ ਕਦਮ ਤਾਂ ਪੁੱਟ, ਫੇਰ ਤੈਨੂੰ ਗੁਰੂ ਅੱਗੋਂ ਹਜ਼ਾਰਾਂ ਕਦਮ ਲੈਣ ਵਾਸਤੇ ਆਵੇਗਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਈ ਲੇਤ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਉਂਟਾ ਸਾਹਿਬ ਤੋਂ ਵਾਪਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਬਾਕੀ ਜਿਹੜੀ ਇਤਿਹਾਸ ਦੇ ਵਿਚਾਰ ਹੈ, ਅਸੀਂ ਅੱਗੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।